ਇਹ ਜੀ ਹਾਲਤ ਪੰਜਾਬ ਦੀ ਹੈ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ ਨਾ ਪਾਇਓ। ਇਹ ਜੀ ਹਾਲਤ ਪੰਜਾਬ ਦੀ ਹੈ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ ਨਾ ਪਾਇਓ।
ਪਿਛਲੇ ਕੁਝ ਸਮੇਂ ਤੋਂ bhagwant maan ਦੇ ਖਿਲਾਫ ਤਿੱਖੀ ਸ਼ਬਦਾਵਲੀ ਵਰਤਣ ਵਾਲੇ ਸੰਗਰੂਰ ਤੋਂ ਪੀਡੀਏ ਦੇ ਉਮੀਦਵਾਰ ਜੱਸੀ ਜਸਰਾਜ ਹੁਣ ਆਮ ਲੋਕਾਂ ਨੂੰ ਵੀ ਧਮਕਾਉਣ ਲੱਗ ਪਏ ਹਨ। ਸੰਗਰੂਰ ਦੇ ਪਿੰਡ ਮੰਡਵੀ 'ਚ ਜਦੋਂ ਜੱਸੀ ਜਸਰਾਜ ਆਪਣੀ ਇੱਕ ਚੋਣ ਮੀਟਿੰਗ ਨੂੰ ਸੰਬੋਧਨ ਕਰ ਰਹੇ ਸਨ ਤਾਂ ਉਹਨਾਂ ਦੀ ਅਜਿਹੀ ਜ਼ੁਬਾਨ ਫਿਸਲੀ ਕਿ ਉਹਨਾਂ ਨੇ ਆਪਣੇ ਭਾਸ਼ਣ ਵਿੱਚ ਹੀ ਲੋਕਾਂ ਨੂੰ ਇਹ ਕਹਿ ਦਿੱਤਾ ਕਿ ਮੈਥੋਂ ਜੁੱਤੀਆਂ ਨਾ ਖਾ ਲਿਓ, ਨਹੀਂ ਵੋਟ ਪਾਉਣੀ ਤਾਂ ਨਾ ਪਾਓ। ਇੱਕ ਵਾਰ ਤੁਸੀਂ ਸੁਣੋ ਕਿ ਕਿਵੇਂ ਵੋਟਾਂ ਮੰਗਣ ਲਈ ਗਏ ਜੱਸੀ ਜਸਰਾਜ ਲੋਕਾਂ ਨੂੰ ਜੁੱਤੀਆਂ ਦਾ ਡਰਾਵਾ ਦੇ ਰਹੇ ਹਨ।
ਸੋ ਲਹਿਰੇ ਵਾਲਿਓ, ਉਹ ਮੰਡਵੀ ਦੇ ਵਾਸੀਓ, ਆਹ ਦੇਖ ਲਓ, ਇਹ ਜੀ ਹਾਲਤ ਪੰਜਾਬ ਦੀ ਹੈ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ ਨਾ ਪਾਇਓ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ। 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 ਨਹੀਂ ਵੋਟ ਪਾਉਣੀ ਨਾ ਪਾਇਓ। ਨਹੀਂ ਵੋਟ ਪਾਉਣੀ ਨਾ ਪਾਇਓ। ਨਹੀਂ ਵੋਟ ਪਾਉਣੀ ਨਾ ਪਾਇਓ।
ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਨੇਤਾ ਦੀ ਜ਼ੁਬਾਨ ਫਿਸਲੀ ਹੈ। ਚੋਣਾਂ ਦੇ ਦੌਰ ਵਿੱਚ ਅਕਸਰ ਨੇਤਾਵਾਂ ਦੀ ਜ਼ੁਬਾਨ ਫਿਸਲ ਹੀ ਜਾਂਦੀ ਹੈ, ਪਰ ਭਰੀ ਜਨਸਭਾ ਵਿੱਚ ਲੋਕਾਂ ਨੂੰ ਜੁੱਤੀਆਂ ਮਾਰਨ ਦੀ ਗੱਲ ਸ਼ਾਇਦ ਹੀ ਇਸ ਤੋਂ ਪਹਿਲਾਂ ਕਿਸੇ ਨੇਤਾ ਨੇ ਆਖੀ ਹੋਵੇ, ਉਹ ਵੀ ਚੋਣਾਂ ਦੇ ਹੀ ਮੌਸਮ ਵਿੱਚ। Bureau report, Punjab today.